ਦਸਾਂ ਮਿੰਟਾਂ 'ਚ ਸਭ ਕੁਝ ਤਹਿਸ ਨਹਿਸ ਕਰ ਦਿੱਤਾ ਇਹ ਪਾਣੀ ਨੇ ਸਾਡੇ ਘਰ। ਬੱਚਿਆਂ ਦੇ ਪਾਉਣ ਜੋਗਾ ਕੱਪੜਾ ਨਹੀਂ ਬਚਿਆ ਸਾਡੇ ਕੋਲ।
ਅੱਖਾਂ ਸਾਹਮਣੇ ਸਭ ਕੁਝ ਤਹਿਸ ਨਹਿਸ ਹੋ ਗਿਆ।
ਸਭ ਕੁਝ ਅੱਖਾਂ ਸਾਹਮਣੇ।
ਜੱਟ ਹਾਂ ਦਿਹਾੜੀਆਂ ਕਰ ਕਰਕੇ ਆਹ ਕੋਠਾ ਪਾਇਆ। ਹੁਣ
ਰੇਤ ਤੋਂ ਢੋਂਦਾ, ਉਹਦੀਆਂ ਤਿੰਨ ਬੇਟੀਆਂ ਨੇ, ਕੋਈ ਸ਼ੈ ਨਹੀਂ ਸਾਡੇ ਘਰ ਹੈਗੀ।
ਤੇ ਕੋਈ ਨਹੀਂ ਸਾਡਾ ਦੂਜਾ।
ਮੇਰਾ ਪੁੱਤ ਰੇਤ ਢੋਂਦਾ, ਰੇੜਾ ਵਾਹੁੰਦਾ।
ਉਹ ਰੇੜਾ ਡੰਗਰ ਵਾਲਾ ਵੀ ਸਾਡਾ ਰੁੜ ਗਿਆ, ਢੱਗੇ ਵੀ ਰੁੜ ਗਏ।
ਆ ਮੁੱਲ ਲਏ ਸੀ ਅੱਠ ਕੁਇੰਟਲ ਦਾਣੇ ਤਾਂ ਪੂਰਾ ਦਾਣੇ ਹੀ ਖਰਾਬ ਹੋ ਗਏ ਸਾਡੇ, ਵੇਖੋ।
ਕਿੰਨਾ ਕਿੰਨਾ ਪਾਣੀ ਚੜ੍ਹ ਗਿਆ ਸੀ ਬਜ਼ੁਰਗੋ?
ਇੱਥੇ ਜੀ ਘੱਟ ਤੋਂ ਘੱਟ ਦਸ ਦਸ ਫੁੱਟ, ਉਹ ਵੇਖੋ ਨੇ, ਹਾਂਜੀ ਦਸ ਦਸ ਫੁੱਟ ਪਾਣੀ ਹੋ ਗਿਆ।
ਉਹ ਸਾਰੇ ਇੱਥੇ ਆ ਗਏ ਸੀ। ਘਰ 'ਚ ਇੰਨਾ ਸਮਾਨ ਹੁੰਦਾ ਬੰਦੇ ਜੋ ਸਾਰਾ ਕੁਛ ਸੀ ਤੇ ਸਾਰਾ ਹੀ।
ਸਭ ਸਭ ਕੁਝ ਭਿੱਜ ਗਿਆ, ਸਭ ਗਲ ਗਿਆ, ਖਰਾਬ ਹੋ ਗਿਆ, ਕੋਈ ਸ਼ੈ ਨਹੀਂ ਸਾਡੀ ਬਚੀ।
ਕਿੰਨਾ ਕੁ ਸਮਾਂ ਮਿਲਿਆ ਤੁਹਾਨੂੰ ਬਚਣ ਵਾਸਤੇ ਵੀ ਸਮਾਨ ਕੱਢਣ ਵਾਸਤੇ? ਕਿ
ਬਸ ਕੋਈ ਸ਼ੈ ਨਹੀਂ ਅਸੀਂ ਕੱਢੀ, ਦਸਾਂ ਮਿੰਟਾਂ 'ਚ ਬੱਚੇ ਹੀ ਕੱਢੇ ਆਪਣੇ।
ਕੰਬਲ ਦੇ ਕੇ ਗਏ ਆ, ਉਹ ਥੱਲੇ ਵਿਛਾ ਕੇ ਸੌਂਦੇ। ਸੱਪ ਬਹੁਤ ਹੈ ਜੀ, ਸੱਪ ਬਹੁਤ ਆ ਗਿਆ ਤੇ ਕੋਈ ਥੱਲੇ ਵਿਛਾਉਣ ਨੂੰ ਥਾਂ ਨਹੀਂ ਗਾ।
ਸਭ ਬਹੁਤ ਆ ਗਈ ਹੈ।
ਵੇਖੋ ਸਾਡੇ ਲੀੜੇ ਵੇਖੋ।
ਤੁਹਾਡਾ ਕੋਈ ਤੁਹਾਡਾ ਕੋਈ ਨੰਬਰ ਹੈ, ਸੰਪਰਕ ਨੰਬਰ ਹੈ?
ਫੋਨ ਤੇ ਬੰਦ ਹੋਏ, ਬੱਤੀ ਨਹੀਂ ਆਉਂਦੀ, ਫੋਨ ਬੰਦ ਹੋਏ ਨੇ ਸਾਡੇ।
ਤੁਹਾਨੂੰ ਕੀ ਮਿਲੇ ਬੰਦਾ ਜੇ ਆ ਕੇ ਤੁਹਾਨੂੰ ਮਿਲ ਜਾਂਦੇ? ਪਹਿਲਾਂ ਪਿੰਡ ਦੇ ਬੰਦਿਆਂ ਨੂੰ ਪੁੱਛਣਾ, ਤੁਹਾਡਾ ਕੀ ਨਾਮ ਹੈ?
ਸ਼ਵਿੰਦਰ ਸਿੰਘ ਉਹ ਗਾਡੀ ਕਰਕੇ,
ਸੁਵਿੰਦਰ ਸਿੰਘ।
ਹਾਂਜੀ, ਸੁਵਿੰਦਰ ਸਿੰਘ।
ਸ਼ਵਿੰਦਰ ਸਿੰਘ ਗਾਡੀ ਕਰਕੇ, ਗਾਡੀ ਕਰਕੇ ਰੇਹੜੀ ਆ, ਰੇਹੜੀ ਵਾਲਾ ਕਰਕੇ।
ਸੁਵਿੰਦਰ ਸਿੰਘ ਗਾਡੀ ਰੇਹੜੀ ਵਾਲਾ ਕਰ।
ਹਾਂਜੀ
ਨੰਬਰ ਤੁਹਾਡਾ ਕਿੰਨਾ?
ਨੜਿਨਵੇਂ ਇੱਕ ਅਠਤਾਲੀ ਛਿਆਲੀ ਤਿੰਨ ਸੌ ਸੱਤ। ਗੂਗਲ ਪੇ ਨਹੀਂ ਇਸ ਨੰਬਰ 'ਤੇ ਚੱਲਦਾ ਜੀ।
ਪਹਿਲਾਂ ਫੋਨ ਕਰ ਲਿਆ ਤੁਹਾਨੂੰ।
ਹਾਂ, ਫੋਨ ਹੋ ਸਕਦਾ ਪਰ ਫੋਨ ਬੰਦ ਪਿਆ ਇਸ ਵੇਲੇ।
ਅਸੀਂ ਇਸ ਵਕਤ ਘੋਨੇ ਵਾਲਾ ਪਿੰਡ ਦੇ ਵਿੱਚ ਹੈ। ਘੋਨੇ ਵਾਲਾ ਪਿੰਡ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਇਆ ਹੜ੍ਹ ਦੇ ਪਾਣੀ ਦੇ ਨਾਲ, ਕਿਉਂਕਿ ਇੱਥੇ ਬੰਨ੍ਹ ਟੁੱਟਿਆ। ਉਹ ਬੰਨ੍ਹ ਬਹੁਤ ਨਜ਼ਦੀਕ ਸੀ, ਜਿਹਦੇ ਕਰਕੇ ਇਹ ਪਿੰਡ ਦੇ ਵਿੱਚ ਇੱਕੋ ਦਮ ਪਾਣੀ ਆਇਆ। ਇੱਥੇ ਅੱਠ ਅੱਠ ਦਸ ਦਸ ਫੁੱਟ ਦੇ ਕਰੀਬ ਜਿਹੜਾ ਘਰਾਂ 'ਚ ਪਾਣੀ ਵੜਿਆ। ਆਹ ਘਰ ਤੁਸੀਂ ਦੇਖ ਸਕਦੇ ਹੋ, ਇਹ ਵੀ ਖਰਾਬ ਹੋ ਗਿਆ। ਆਹ ਨਾਲ ਵਾਲਾ ਘਰ, ਇਹਦਾ ਵੀ ਜਿਹੜਾ ਬਹਿਣ ਚੱਲਿਆ। ਗੱਲਬਾਤ ਕਰਦੇ ਹਾਂ ਸਾਡੇ ਨਾਲ ਭੈਣ ਨੇ। ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਸਾਰਾ ਜੀ ਕੋਈ ਚੀਜ਼ ਨਹੀਂ ਬਚੀ ਸਾਡੀ, ਕੁਛ ਨਹੀਂ ਸਾਡਾ ਬਚਿਆ।
ਕੋਈ ਚੀਜ਼ ਨਹੀਂ ਬਚੀ ਘਰ ਦੀ। ਘਰ 'ਚ ਇੰਨਾ ਸਮਾਨ ਹੁੰਦਾ ਬੰਦੇ ਜੋ ਸਾਰਾ ਕੁਛ ਸੀ ਤੇ ਸਾਰਾ ਹੀ।
ਸਭ ਸਭ ਕੁਝ ਭਿੱਜ ਗਿਆ, ਸਭ ਗਲ ਗਿਆ, ਖਰਾਬ ਹੋ ਗਿਆ, ਕੋਈ ਸ਼ੈ ਨਹੀਂ ਸਾਡੀ ਬਚੀ।
ਕਿੰਨਾ ਕੁ ਸਮਾਂ ਮਿਲਿਆ ਤੁਹਾਨੂੰ ਬਚਣ ਵਾਸਤੇ ਵੀ ਸਮਾਨ ਕੱਢਣ ਵਾਸਤੇ? ਕਿ
ਬਸ ਕੋਈ ਸ਼ੈ ਨਹੀਂ ਅਸੀਂ ਕੱਢੀ, ਦਸਾਂ ਮਿੰਟਾਂ 'ਚ ਬੱਚੇ ਹੀ ਕੱਢੇ ਆਪਣੇ,
ਦਸ ਮਿੰਟ ਪੰਦਰਾਂ ਮਿੰਟ
ਇਕੱਲੇ ਬੱਚੇ ਕੱਢੇ?
ਕੁਛ ਨਹੀਂ ਕੱਢਿਆ, ਕੁਛ ਨਹੀਂ, ਬੱਚੇ ਕੱਢੇ ਅਸੀਂ ਆਪਣੇ।
ਬੱਚੇ ਕੱਢੇ ਆ ਬਾਬਾ ਜੀ। ਨਹੀਂ
ਛੋਟੇ ਛੋਟੇ ਸਾਡੇ ਬੱਚੇ ਹੀ ਅਸੀਂ ਉਹੀ ਕੱਢੇ ਅਸੀਂ, ਹੋਰ ਕੁਛ ਨਹੀਂ ਕੱਢਿਆ
ਇੱਕ ਇੱਕ ਹੀ ਦਿਓ, ਇੱਕ ਹੀ ਐਵੇਂ ਕਿ
ਹੂੰ,
ਅਸੀਂ, ਕੁਛ ਨਹੀਂ ਕੱਢਿਆ। ਸਭ ਕੁਝ ਸਾਡਾ ਘਰੇ ਹੀ ਆ, ਸਾਰਾ ਕੁਛ ਘਰੇ ਹੀ ਆ।
ਸਾਰਾ ਕੁਝ ਹੈ। ਇਕੱਲੇ ਬੱਚੇ ਕੱਢੇ,
ਬਾ ਹਾਂਜੀ ਬੱਚੇ ਬੱਚਿਆਂ ਨੂੰ ਬਾਇਆ ਕੋਈ ਬੱਚੇ ਤੇ ਡੰਗਰ ਕੱਢੇ ਆ, ਹੋਰ ਕੋਈ ਸ਼ੈ ਨਹੀਂ ਕੱਢੀ ਨਾ ਜੀ।
ਬਾਕੀ ਕੁਛ ਨਹੀਂ ਬਚਿਆ ਹੈ।
ਤੁਹਾਡੇ ਸਾਹਮਣੇ ਆ, ਵੇਖ ਲਓ, ਮਿਹਨਤ ਬੜੀ ਕਰਕੇ ਬਣਾਇਆ ਜੱਟ ਹਾਂ,
ਬੇਸ਼ੱਕ ਜਾ ਕੇ ਵੇਖ ਲਓ ਸਾਡੇ ਘਰ ਕੁਛ ਕੋਈ ਸ਼ੈ ਨਹੀਂ।
ਹੈਂ,
ਜੱਟ ਹਾਂ ਦਿਹਾੜੀਆਂ ਕਰ ਕਰਕੇ ਆਹ ਕੋਠਾ ਪਾਇਆ ਹੈਂ। ਹੁਣ
ਰੇਤ ਤੋਂ ਢੋਂਦਾ, ਉਹਦੀਆਂ ਤਿੰਨ ਬੇਟੀਆਂ ਨੇ,
ਹੂੰ,
ਤੇ ਕੋਈ ਨਹੀਂ ਸਾਡਾ ਦੂਜਾ
ਕੋਈ ਸ਼ੈ ਨਹੀਂ ਸਾਡੇ ਘਰ ਹੈਗੀ।
ਕੋਈ ਹਾਲੇ ਤੱਕ ਮਦਦ ਕਰਨ ਆਇਆ ਹੋਵੇ?
ਨਹੀਂ ਜੀ। ਆ ਸਿੱਖ ਕੌਮ ਨੇ ਫੁਲਕਾ ਪਾਣੀ ਦਿੱਤਾ।
ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਇੱਥੇ ਕੋਈ।
ਹਾਂ
ਬਹੁਤ ਔਖਾ ਘਰ ਬਣਦਾ, ਕਿ ਨਿੱਕਾ ਨਿੱਕਾ ਸਮਾਨ ਸੋਚ ਸੋਚ ਕੇ ਲਿਆਉਣਾ ਪੈਂਦਾ ਬੰਦੇ ਨੂੰ।
ਹਾਂਜੀ ਹਾਂਜੀ, ਬਹੁਤ ਕਿਰਛਣਾ ਜੀ। ਹਾਂ ਟਾਈਮ ਪੂਰਾ ਕੀਤਾ ਆਪਣਾ।
ਬਹੁਤ ਔਖਾ।
ਮੇਰਾ ਪੁੱਤ ਰੇਤ ਢੋਂਦਾ, ਰੇੜਾ ਵਾਹੁੰਦਾ।
ਹੂੰ।
ਉਹ ਰੇੜਾ ਡੰਗਰ ਵਾਲਾ ਉਹ ਵੀ ਸਾਡਾ ਰੁੜ ਗਿਆ, ਢੱਗੇ ਵੀ ਰੁੜ ਗਏ।
ਸਭ ਕੁਝ ਰੁੜ ਗਿਆ ਹੈ।
ਹਾਂਜੀ, ਮੱਝਾਂ ਦੋ ਬਚੀਆਂ ਸਾਡੀਆਂ।
ਮੱਝਾਂ ਬਚੀਆਂ ਗੱਲਾਂ।
ਹਾਂਜੀ, ਮੱਝਾਂ ਬਚੀਆਂ ਸਾਡੀਆਂ, ਹੋਰ ਕੁਝ ਨਹੀਂ। ਆ ਦੇਖ ਲਓ ਤੁਹਾਡੇ ਸਾਹਮਣੇ ਆ।
ਹੂੰ।
ਹਾਂਜੀ,
ਕਿੰਨਾ ਕਿੰਨਾ ਪਾਣੀ ਚੜ ਗਿਆ ਸੀ ਬਜ਼ੁਰਗੋ?
ਇੱਥੇ ਜੀ ਘੱਟ ਤੋਂ ਘੱਟ ਦਸ ਦਸ ਫੁੱਟ, ਉਹ ਵੇਖੋ।
ਉਹ ਸਾਰੇ ਥੱਲੇ ਆ ਗਏ ਸੀ ਹੈਂ।
ਹਾਂਜੀ, ਦਸ ਦਸ ਫੁੱਟ ਪਾਣੀ ਹੋ ਗਿਆ ਹੈ।
ਹੂੰ।
ਹਾਂਜੀ, ਹਾਂ,
ਦਸ ਦਾ ਪਾਣੀ ਹੋ ਗਿਆ।
ਬਸ। ਹਾਂਜੀ, ਦਸ ਦਸ ਫੁੱਟ ਪਾਣੀ, ਬਹੁਤ ਤੰਗੀ ਹੋਈ ਆ ਜੀ।
ਹੂੰ।
ਹੁਣ ਸਾਡੇ ਕੋਲ ਕੋਈ ਨਹੀਂ ਗਾ ਫਸਲ ਬੀਜਣ ਨੂੰ, ਕੋਈ ਬਾਹਰ ਨਹੀਂ, ਕੋਈ ਨਹੀਂ ਸਾਡਾ ਪਿਛਲਾ ਰਿਹਾ ਨਹੀਂ ਗਾ।
ਪਿਛਲਾ ਰਿਹਾ ਨਹੀਂ।
ਆੜ੍ਹਤੀਆਂ ਨੇ ਕਰਜ਼ਾਈ, ਆੜ੍ਹਤੀਆਂ ਨੂੰ ਹਾਂ ਚੁੱਕ ਕੇ ਠੇਕੇ ਭਰੇ ਆ।
ਹੂੰ।
ਹਾਂਜੀ,
ਅੱਖਾਂ ਗਾਂਹ ਹਜਾਸ ਨਹੀਂ,
ਗਾਂਹ ਕਿਸੇ ਚੀਜ਼ ਦੀ ਆਸ ਨਹੀਂ ਗੀ, ਗਾਂਹ ਕਿਸੇ ਚੀਜ਼ ਦੀ ਆਸ ਨਹੀਂ ਗੀ।
ਅੱਖਾਂ ਸਾਹਮਣੇ ਸਭ ਕੁਝ ਤਹਿਸ ਨਹਿਸ ਹੋ ਗਿਆ।
ਸਭ ਕੁਝ ਅੱਖਾਂ ਸਾਹਮਣੇ, ਦਸਾਂ ਮਿੰਟਾਂ 'ਚ ਸਭ ਕੁਝ।
ਬਹੁਤ ਜ਼ੋਰ ਨਾਲ ਭੱਜ ਕੇ ਨਿਕਲੇ ਆ ਨਿਕਲਣਾ।
ਔਰ ਮਤਲਬ ਔਰ ਬੰਦਿਆਂ ਨਾਲੋਂ ਵੀ ਬੁੜੀ ਘਰ ਨਾਲ ਬਹੁਤ ਜੁੜੀ ਹੁੰਦੀ ਹੈ, ਕਿਉਂਕਿ ਉਹਨੇ ਕੱਲੀ ਕੱਲੀ ਚੀਜ਼ ਸਾਂਭਣੀ ਹੁੰਦੀ ਹੈ। ਉਹਨੂੰ ਉਹ ਤਾਂ ਇੱਥੋਂ ਤੱਕ ਘਰ 'ਚ ਮਿੱਟੀ ਨਹੀਂ ਆਉਣ ਦਿੰਦੀ, ਉਹ ਪੋਚਾ ਮਾ- ਤੇ ਜਦੋਂ ਘਰ 'ਚ ਐ ਸਾਰਾ ਕੁਝ ਹੀ ਘਰ ਤੇ ਫਿਰ ਜਾਣਾ।
ਨਾ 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 ਤਹਿਸ ਨਹਿਸ ਕਰ ਦਿੱਤਾ ਇਹ ਪਾਣੀ ਨੇ ਸਾਡੇ ਘਰ ਨੂੰ। ਬੱਚਿਆਂ ਦੇ ਪਾਉਣ ਜੋਗਾ ਕੱਪੜਾ ਨਹੀਂ ਬਚਿਆ ਸਾਡੇ ਕੋਲ। ਇਸ
ਆ ਹੁਣ ਤੁਹਾਡੇ ਅੱਗੇ ਅੱਗੇ ਕੰਬਲ ਦੇ ਕੇ ਗਏ ਆ, ਉਹ ਥੱਲੇ ਵਿਛਾ ਕੇ ਸੌਂਦੇ। ਸੱਪ ਬਹੁਤ ਹੈ ਜੀ, ਸੱਪ ਬਹੁਤ ਆ ਗਿਆ ਤੇ ਕੋਈ ਥੱਲੇ ਵਿਛਾਉਣ ਨੂੰ ਥਾਂ ਨਹੀਂ ਗਾ।
ਸਭ ਬਹੁਤ ਆ ਗਏ ਹੈ।
ਵੇਖੋ ਸਾਡੇ ਲੀੜੇ ਵੇਖੋ, ਕੋਈ ਰਹਿਣ ਨੂੰ ਸਾਡਾ ਨਹੀਂ ਗਾ।
ਹੂੰ ਹੂੰ।
ਹਾਂਜੀ, ਤੇ ਬਹੁਤ ਮ- ਤੁਸੀਂ ਮਦ ਮਦਦ ਕਰੋ ਤੇ ਫੇਰ ਹੀ ਸਾਡੀ ਹੋਣੀ ਆ, ਹੋਰ ਕੌਣ ਕਰੇ।
ਬਿਲਕੁਲ। ਤੁ- ਤੁਹਾਡਾ ਕੋਈ ਤੁਹਾਡਾ ਕੋਈ ਨੰਬਰ ਹੈ, ਸੰਪਰਕ ਨੰਬਰ ਹੈ?
Phone number
ਹਾਂ।
ਫੋਨ ਤੇ ਬੰਦ ਹੋਏ, ਬੱਤੀ ਨਹੀਂ ਆਉਂਦੀ, ਫੋਨ ਬੰਦ ਹੋਏ ਨੇ ਸਾਡੇ।
ਤੁਹਾਨੂੰ ਕੀ ਮਿਲੇ ਬੰਦਾ ਜੇ ਆ ਕੇ ਤੁਹਾਨੂੰ ਮਿਲ ਤੇ ਮਤਲਬ ਪਿੰਡ ਦੇ ਬੰਦਿਆਂ ਨੂੰ ਪੁੱਛਣਾ ਤੁਹਾਡਾ ਕੀ ਨਾਮ ਹੈ?
ਸ਼ਵਿੰਦਰ ਸਿੰਘ ਗਾਡੀ ਕਰਕੇ,
ਸੁਰਿੰਦਰ ਸਿੰਘ।
ਹਾਂਜੀ, ਸੁਵਿੰਦਰ ਸਿੰਘ।
ਸ਼ਵਿੰਦਰ ਸਿੰਘ ਗਾਡੀ ਕਰਕੇ, ਗਾਡੀ ਕਰਕੇ, ਰੇਹੜੀ ਆ, ਰੇਹੜੀ ਵਾਲਾ ਕਰਕੇ।
ਸੁਵਿੰਦਰ ਸਿੰਘ ਗਾਡੀ ਕਰਕੇ, ਰੇਹੜੀ ਵਾਲਾ ਕਰਕੇ।
ਹਾਂਜੀ,
ਮਤਲਬ ਜੇ ਕਿਸੇ ਨੇ ਤੁਹਾਨੂੰ ਆ ਕੇ ਮਿਲਣਾ ਤਾਂ ਇਹ ਨਾਂ ਲੈ ਦਿਓ।
ਆ ਸ਼ਵਿੰਦਰ ਸਿੰਘ ਰੇਹੜੀ ਵਾਲਾ ਕਰਕੇ ਨਾਂ ਲੈ ਲਿਆ।
ਬਿਲਕੁਲ।
ਹਾਂਜੀ,
ਤਾਂ ਇਹ ਘੋਨੇ ਵਾਲੇ ਪਿੰਡ ਦੇ ਨੇ, ਇਹ ਮਾਂ ਮਾਂ ਸਾਡੇ ਨਾਲ ਖੜੀ ਹੈ। ਇਹਨਾਂ ਦਾ ਘਰ ਵਾਕਈ ਜੇ ਤੁਸੀਂ ਆ ਕੇ ਦੇਖੋਗੇ, ਜਿਵੇਂ ਇੱਕ ਪਹਿਲਾਂ ਤੁਸੀਂ ਵੇਖਿਆ ਪਿੱਛੇ ਕੋਠੀ ਢਹੀ ਹੈ, ਉਸ ਤਰੀਕੇ ਨਾਲ ਇਹ ਵੀ ਇੱਕ ਗਰੀਬ ਪਰਿਵਾਰ ਹੈ, ਰੇੜਾ ਢੋ ਕੇ ਜ਼ਮੀਨ ਠੇਕੇ ਤੇ ਲੈ ਕੇ ਕੋਈ ਕ- ਵਿਚਾਰਾ ਗੁਜ਼ਾਰਾ ਕਰਦਾ ਸੀ। ਅੱਜ ਇਹਨਾਂ ਦਾ ਸਾਰਾ ਘਰ ਜਿਹੜਾ ਉਹ ਢਹਿ ਚੁੱਕਿਆ, ਘਰ 'ਚ ਪਾਣੀ ਵੜ ਚੁੱਕਿਆ, ਅੰਦਰ ਬੁਰਾ ਹਾਲ ਹੈ।
ਪਰ ਕਣਕ ਦੀ ਫੋਟੋ ਸਾਡੇ ਮੁੱਲ ਮੁੱਲ ਲੈ ਕੇ ਨਾ ਕਣਕ
ਕ- ਆ ਆ ਆ ਕਣਕ ਆ ਮੁੱਲ ਲੈ ਕੇ
ਦਾਣੇ ਅਸੀਂ ਭੜੋਲਾ ਪਾਇਆ ਸੀ ਤੇ ਵੇਖੋ ਪੂਰੇ ਦਾਣੇ ਸਾਡੇ।
ਹੈ
ਆ ਮੁੱਲ ਲਏ ਸੀ ਅੱਠ ਕੁਇੰਟਲ ਦਾਣੇ ਤੇ ਪੂਰਾ ਦਾਣੇ ਹੀ ਖਰਾਬ ਹੋ ਗਏ ਸਾਡੇ ਵੇਖੋ।
ਆ ਸਾਰੇ ਦਾਣੇ ਆ ਤੁਸੀਂ ਦੇਖੋ,
ਹਾਂਜੀ।
ਕਿਹੜੀ ਸੁੱਕਣੇ ਪਾਏ ਹੁਣ।
ਹਜੇ ਕਦੋਂ ਸੁੱਕੂਗੀ? ਉੱਤੇ ਤਾਂ ਮੀਂਹ ਪਈ ਜਾਂਦਾ।
ਇਹ ਮੀਂਹ ਪਈ ਜਿਹੜਾ ਜੋ ਬਚੇਗੀ ਠੀਕ ਹੈ,
ਸੁੱਕਣੀ ਕਿੱਥੇ ਐ, ਖਰਾਬ ਹੋ ਜਾਣੀ ਐ। ਸੁੱਕਣੀ ਕਿੱਥੇ ਤੇ ਗਲ ਜਾਣੀ ਐ ਤੇ
ਗਲ ਜਾ।
ਜੇ ਕੋਈ ਬਚੇਗੀ ਤੇ ਪਿਆ ਪੂ ਕੇ ਖਾ ਲਾਂਗੇ, ਜੇ ਨਾ ਬਚੇਗੀ ਤੇ ਫਿਰ ਕੀ ਕਰਾਂਗੇ ਫਿਰ?
ਇਹ ਸੁੱਕਣੀ ਥੋੜੀ ਆ।
ਹੂੰ।
ਹਾਂਜੀ,
ਸੁੱਕਣੀ ਨਹੀਂ ਗੀ।
ਇਹ ਨਹੀਂ ਸੁੱਕਣੀ।
ਤਾਂ ਇਹ ਪਰਿਵਾਰ ਦੀ ਬਾਂਹ ਫੜਨ ਦੀ ਲੋੜ ਹੈ। ਮਤਲਬ ਜਿਵੇਂ ਹੁਣ ਵਾਰ-ਵਾਰ ਅਸੀਂ ਕਹਿ ਰਹੇ ਹਾਂ ਕਿ ਹੁਣ ਤੁਸੀਂ ਟਰਾਲੀਆਂ ਲੈ ਕੇ ਬੇਸ਼ੱਕ ਥੋੜ੍ਹੀਆਂ ਘੱਟ ਕਰ ਦਿਓ, ਰਾਸ਼ਨ ਬੇਸ਼ੱਕ ਘੱਟ ਕਰ ਦਿਓ, ਪਰ ਇਸ ਵਕਤ ਇਹਨਾਂ ਕੋਲੇ ਆਓ, ਇਹਨਾਂ ਨੂੰ ਦੱਸੋ ਕਿ ਇਹਨਾਂ ਨੂੰ ਕੀ ਕੀ ਲੋੜ ਹੈ, ਕੀ ਇਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਇਹ ਆ ਕੇ ਤੁਹਾਨੂੰ ਦੱਸਣਗੇ ਇਹਨਾਂ ਦੇ ਘਰ 'ਚ ਕੀ ਕੀ ਨੁਕਸਾਨ ਹੈ ਗਿਆ।
ਉਹ ਪਹਿਲਾਂ ਇਹਨਾਂ ਨੂੰ ਫੋਨ ਨੰਬਰ ਦੇ।
ਨੰਬਰ ਤੁਹਾਡਾ ਕਿੰਨਾ?
ਨੜਿਨਵੇਂ ਇੱਕ ਅਠਤਾਲੀ ਛਿਆਲੀ ਤਿੰਨ ਸੌ ਸੱਤ। ਗੂਗਲ ਪੇ ਨਹੀਂ ਇਸ ਨੰਬਰ 'ਤੇ ਚੱਲਦਾ ਜੀ।
ਪਹਿਲਾਂ ਫੋਨ ਕਰ ਲੈਣ ਤੁਹਾਨੂੰ।
ਹਾਂ, ਫੋਨ ਹੋ ਸਕਦਾ ਪਰ ਫੋਨ ਬੰਦ ਪਿਆ ਇਸ ਵੇਲੇ।
ਫੋਨ ਬੰਦ ਪਿਆ।
ਹਾਂਜੀ।
ਠੀਕ ਹੈ।
ਬੱਤੀ ਬੁੱਤੀ ਨਹੀਂ ਆ ਰਹੀ ਕੋਈ।
ਬਿਲਕੁਲ।
ਹਾਂਜੀ, ਤੇ ਚਾਰਜਰ ਦੀ ਨਹੀਂ ਕੋਈ ਸਹੂਲਤ ਹੈਗੀ।
ਤਾਂ ਇਹਨਾਂ ਨਾਲ ਸੰਪਰਕ ਕਰਨ ਦਾ ਨੰਬਰ ਜ਼ਰੂਰ ਹੈ, ਪਰ ਜੇ ਨਹੀਂ ਵੀ ਤਾਂ ਘੋਨੇ ਵਾਲਾ ਪਿੰਡ ਹੈ, ਇੱਥੇ ਤੁਸੀਂ ਆ ਕੇ ਇਹਨਾਂ ਦਾ ਘਰ ਦੇਖ ਕੇ ਇੱਥੇ ਆ ਕੇ ਵੀ ਮਦਦ ਕਰ ਸਕਦੇ ਹੋ। ਇਹਨਾਂ ਨੂੰ ਕੀ ਕੀ ਲੋੜ ਹੈ, ਉਹ ਨਾਮ ਸਭ ਕੁਝ ਤੁਹਾਨੂੰ ਦੱਸ ਦਿੱਤਾ। ਸੰਪਰਕ ਇੱਕ ਦੋ ਦਿਨਾਂ ਤੱਕ ਇਹਨਾਂ ਦੇ ਨੰਬਰ ਵੀ ਚੱਲ ਸਕਦੇ ਆ, ਕਿਉਂਕਿ ਨੈਟਵਰਕ ਆ ਸਕਦਾ ਹੈ।